ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Pendu Maa Putt ਚੈਨਲ ਤੇ ਤੁਹਾਡਾ ਸਵਾਗਤ ਆ ਜੀ। ਤੇ ਇੱਕ ਹੋਰ ਸਾਡਾ ਨਵਾਂ ਵਲੌਗ। 3 ਦਿਨ ਹੋ ਗਏ ਲਗਾਤਾਰ ਮੀਂਹ ਪਈ ਜਾਂਦਾ ਸੀ, ਹੁਣ 2 ਘੰਟੇ ਹੋ ਚੱਲੇ ਮੀਂਹ ਜਿਹੜਾ ਉਹ ਸਾਡੇ ਹਟਿਆ। ਉਹ ਸਾਹਮਣੇ ਦੇਖਿਓ, ਬਾਜਰਾ ਹੁਣੇ ਹੀ ਖਤਮ ਹੋਇਆ ਉਹਦੇ ਵਿੱਚੋਂ, ਬੋਟਲ ਚੋਂ। ਤੇ ਉਹ ਚਿੜੀਆਂ ਬੈਠੀਆਂ ਬਾਜਰੇ ਦੀ ਵੇਟ ਕਰਦੀਆਂ ਮਨੀ। ਤੇ ਹੁਣ ਪਾ ਦਈਏ ਜੀ ਅਸੀਂ ਇਹਨਾਂ ਨੂੰ ਬਾਜਰਾ। ਮੈਂ ਪਾ ਦਿੰਨੀ ਆ, ਤੂੰ ਹੁਣੇ ਉੱਧਰੋਂ ਆਇਆ। ਉਹ ਅੱਧੀ ਹੈਗੀ ਆ, ਪਰ ਉਹ ਵੇਲ ਨਾਲ ਢਕੀ ਗਈ ਉਹ ਵਾਲੀ ਬੋਤਲ। ਉਹ 'ਚ ਘੁੱਗੀਆਂ ਖਾਂਦੀਆਂ। ਮੀਂਹ ਹਟ ਗਿਆ ਨਾ, ਭੁੱਖੀਆਂ ਆਇਓ। ਕਿੰਨੇ ਤਾਂ ਦਿਨ, 3 ਦਿਨ ਤਾਂ ਹੋ ਗਏ ਮੀਂਹ ਪਈ ਜਾਂਦਾ। ਸਵੇਰੇ ਵੀ ਖਾ ਕੇ ਗਈਆਂ ਸੀਗੀਆਂ। ਦੇਖ ਕਿੱਦਾਂ ਬੈਠੀਆਂ, ਉਹ ਵੇਟ ਕਰਦੀਆਂ, ਉਹਨਾਂ ਨੂੰ ਪਤਾ ਨਾ ਹੁਣ ਬਾਜਰਾ ਪੈਣਾ, ਜੇ ਪੈ ਜਾਣਾ ਫਿਰ ਸਾਰੀਆਂ ਆ ਜਾਣੀਆਂ। ਉਦੋਂ 3 ਦਿਨ ਦੇਖ ਲੈ ਕਿੱਥੇ ਲੁਕੀਆਂ ਰਹੀਆਂ ਹੋਊਗੀਆਂ ਮੈਡਮ। ਤੇ ਹੁਣ ਜਾਵਾਂਗੇ ਜੀ ਅਸੀਂ ਹਵੇਲੀ ਧਾਰ ਕੱਢਣ। ਹਵੇਲੀ ਜੀ ਸਾਨੂੰ ਬਹੁਤ ਸੁੰਨੀ ਸੁੰਨੀ ਲੱਗਦੀ ਆ, ਦੱਸਣ ਲੱਗਿਆ ਰੋਣਾ ਆਉਂਦਾ ਹੈ ਨਾ। ਤੁਹਾਨੂੰ ਉੱਥੇ ਜਾ ਕੇ ਦੱਸਦੀ ਹਾਂ। ਕਈ ਵਾਰੀ ਜੋ ਸੋਚੀਦਾ ਉਹ ਹੁੰਦਾ ਨਹੀਂ, ਹੈ ਨਾ ਮਨੀ? ਜਿਹੜੇ ਸੁਪਨੇ ਦੇਖੇ ਹੁੰਦੇ ਕਈ ਵਾਰੀ ਉਹ ਨਹੀਂ ਪੂਰੇ ਹੁੰਦੇ। ਚਲੋ ਕੋਈ ਹੋਊ ਆਪਣੀ ਕਿਸਮਤ, ਸਹੀ ਕਿ ਨਹੀਂ? ਬਾਅਦ ਵਿੱਚ ਪਛਤਾਉਣ ਨਾਲੋਂ ਚੰਗਾ ਸੀ ਕਿ ਪਹਿਲਾਂ ਹੀ ਡਿਸੀਜ਼ਨ ਆਪਾਂ ਲੈ ਲਿਆ ਟਾਈਮ ਨਾਲ ਹੀ, ਹੈ ਨਾ? ਚਲੋ ਜੀ, ਉੱਥੇ ਜਾ ਕੇ ਮਿਲਦੇ ਤੁਹਾਨੂੰ। ਚਲੇ ਗਏ ਲੱਗਦਾ, ਹੈ ਨਾ? ਆ ਇੱਧਰ ਜੀ ਸਾਡੇ ਭੰਗ ਦੇ ਬੂਟੇ ਆ ਕਿੰਨੇ। ਤਾਂ ਆ ਪ੍ਰਵਾਸੀ ਆ ਭਈਏ ਜਿਹੜੇ, ਇੱਥੇ ਦੋ ਸੀ, ਦੇਖ ਲਓ, ਭੰਗ ਮਲਣ ਡਏ। ਮਤਲਬ ਕਿ ਭਈਆਂ ਤੋਂ ਵੀ ਇੰਨਾ ਡਰ ਲੱਗਦਾ ਨਾ ਹੁਣ ਕਈਆਂ ਕੋਲੋਂ। ਸਾਰੇ ਤਾਂ ਚਲੋ ਇੱਕੋ ਜਿਹੇ ਨਹੀਂ ਹੁੰਦੇ, ਪਰ ਕਈ। ਹੁਣ ਇਹ ਦੋ ਭਈਏ ਸੀ ਨਾ ਜਿਹੜੇ ਭੰਗ ਮਲਣ ਡਏ। ਮਤਲਬ ਕਿ ਇਹਨਾਂ ਨੂੰ ਘਰਾਂ 'ਚ ਰੱਖ ਤੇ ਲਈਦਾ, ਪਰ ਸਾਰੇ ਇੱਕੋ ਜਿਹੇ ਨਹੀਂ ਹੁੰਦੇ, ਚੰਗੇ ਵੀ ਬਹੁਤ ਹੁੰਦੇ ਕਈ। ਤੇ ਉੱਥੇ ਭੰਗ ਮਲਣ ਡਏ ਆ। ਭੰਗ ਪੀਊਗੇ, ਕੋਈ ਗਲਤ ਹਰਕਤ ਕਰਨਗੇ ਕੁਛ ਵੀ, ਤਾਂ ਮੈਂ ਡਾਂਟ ਕੇ ਹਟੀ ਹਾਂ। ਪਹਿਲਾਂ ਮੈਂ ਵੀਡੀਓ ਬਣਾਉਣ ਲੱਗੀ ਸੀ, ਫਿਰ ਮੈਂ ਬਣਾਈ ਨਹੀਂ। ਫਿਰ ਮੈਂ ਡਾਂਟ ਕੇ ਹਟੀ, ਮੈਂ ਕਿਹਾ ਸਾਡਾ ਇਹੋ ਪਰਸਨਲ ਜਗ੍ਹਾ ਵਾ, ਸਾਡਾ ਡੇਰਾ ਵਾ। ਕਹਿੰਦਾ ਮੈਂ ਬਾਹਰ ਦੀ ਆਇਆ। ਮੈਂ ਕਿਹਾ ਚਾਹੇ ਤੂੰ ਬਾਹਰ ਦੀ ਵੀ ਆਇਆ, ਤੂੰ ਇੱਥੇ ਨਹੀਂ ਆਉਣਾ। ਅੱਗੇ ਇੱਥੇ ਚੋਰੀਆਂ ਹੋਈਆਂ, ਅਸੀਂ ਤੁਹਾਨੂੰ ਹੀ ਫੜ ਕੇ ਕੁੱਟ ਦੇਣਾ। ਮੈਂ ਕਿਹਾ ਜੇ ਇੱਥੇ ਤੂੰ ਭੰਗ ਮਲਣ ਆਇਆ ਦੁਬਾਰਾ। ਫਿਰ ਉਹ ਭੱਜ ਗਿਆ। ਤੇ ਆ ਜਾ ਮਨੀ, ਦੱਸ ਦਈਏ ਗੌਰੀ ਰਾਖੀ ਬਾਰੇ। ਦੱਸਦੇ ਆ ਜੀ ਤੁਹਾਨੂੰ ਗੌਰੀ ਤੇ ਰਾਖੀ ਬਾਰੇ। ਇਹ ਆਪਣੀ ਜੀ ਮੰਗੋ ਤੇ ਉਹ ਉੱਧਰ ਜੀ ਆਪਣੀ ਗੰਗਾ। ਰਾਖੀ ਦੀ ਥਾਂ ਸੁੰਨੀ ਸੁੰਨੀ ਲੱਗਦੀ।
ਯਾਰ ਤੂੰ ਦੱਸ, ਮੈਨੂੰ ਰੋਣਾ ਆ ਜਾਣਾ। ਹੈਂ? ਤੂੰ ਦੱਸ ਦੇ। ਹੈਂ?
ਗੌਰੀ ਕੱਲ੍ਹ ਭੇਜਤੀ, ਕੱਲ੍ਹ ਨਹੀਂ ਪਰਸੋਂ, ਪਰਸੋਂ ਸਵੇਰੇ। ਕਿਉਂਕਿ ਉਹ ਬਹੁਤ ਪ੍ਰੋਬਲਮ ਕਰਨ ਲੱਗ ਪਈ ਸੀਗੀ। ਦਾਦਾ ਜੀ ਨੂੰ ਵੀ ਦੋ ਮੈਂ
ਇੱਧਰ ਨੂੰ ਮੂੰਹ ਕਰਕੇ ਦੱਸ ਦੇ। ਮਨੀ ਨੂੰ ਵੀ ਰੋਣਾ ਆ ਜਾਣਾ।
ਦਾਦਾ ਜੀ ਨੂੰ ਵੀ ਦੋ ਵਾਰ ਮਾਰਿਆ ਉਹਨੇ। ਮੈਂ ਯੂਨੀਵਰਸਿਟੀ ਲੇਟ ਹੋ ਗਈ, ਚੱਲਾ ਸੀ ਲੈਕਚਰਾਂ ਕਰਕੇ, ਮੇਰੇ ਵੀ ਮਾਰਿਆ, ਸਿੱਟਿਆ ਦੋ ਵਾਰ ਉਹਨੇ। ਬਾਅਦ ਚੋਂ ਜਿਨ੍ਹਾਂ ਤੋਂ ਲਿਆਂਦੀ ਸੀ ਉਹਨਾਂ ਦਾ ਸੀਰੀ ਬੁਲਾਇਆ ਕਿ ਸਾਡਾ ਧਾਰ ਕਢਾ ਦੇ, ਫਿਰ ਉਹਨੂੰ ਵੀ ਮਾਰਿਆ। ਦੇਖਦੇ ਹੋਏ ਇੱਦਾਂ ਜਿੰਨੀ ਵਾਰ ਉਹਨੇ ਕੀਤਾ, ਫਿਰ ਕੰਮ ਖਰਾਬ, ਫਿਰ ਵਾਪਸ ਮੋੜਤੀ ਜਿਨ੍ਹਾਂ ਤੋਂ ਲਿਆਂਦੀ ਸੀਗੀ।
ਜੇ ਅਸੀਂ ਦੇਖੀਏ ਗੌਰੀ, ਬੰਦ ਕਰ ਦੇ। ਜੇ ਅਸੀਂ ਗੌਰੀ ਦਾ ਬਿਹੇਵੀਅਰ ਦੇਖੀਏ, ਉਹਦੇ ਹਿਸਾਬ ਨਾਲ ਅਸੀਂ ਸਹੀ ਡਿਸੀਜ਼ਨ ਲਿਆ ਵੀ ਅਸੀਂ ਉਹਨੂੰ ਦੇ ਦਿੱਤਾ, ਕਿਉਂਕਿ ਆਪਾਂ ਇੱਕ ਪਸ਼ੂ ਲੈਂਦੇ ਹਾਂ, ਐਸੇ ਲਈ ਲੈਂਦੇ ਹਾਂ ਵੀ ਧਾਰ ਕੱਢਣੀ ਉਹਦੀ, ਦੁੱਧ ਵਾਸਤੇ। ਤੁਹਾਨੂੰ ਪਤਾ ਹਰ ਇੱਕ ਆਪਣੇ ਕੰਮ ਵਾਸਤੇ ਪਸ਼ੂ ਨੂੰ ਲੈਂਦਾ। ਦੁੱਧ ਉਹਦਾ ਬਹੁਤ ਸੀ, ਉਹ ਅਸੀਂ ਕੋਈ ਝੂਠ ਨਹੀਂ ਬੋਲਾਂਗੇ। ਅਸੀਂ ਦੋ ਥਣ ਚੋਂਦੇ ਸੀ ਤੇ ਉਹ 'ਚੋਂ ਕਈ ਵਾਰੀ 4 ਕਿਲੋ, ਕਈ ਵਾਰੀ 5 ਕਿਲੋ, ਮਤਲਬ ਕਿ ਇਹ ਉਹਦੇ ਤੇ ਡਿਪੈਂਡ ਕਰਦਾ ਸੀ ਗੋਰੀ ਤੇ, ਉਹ ਸਾਨੂੰ ਕਿੰਨਾ ਦੁੱਧ ਚੋਣ ਦਿੰਦੀ। ਉਹ ਕਈ ਵਾਰੀ ਸਾਨੂੰ ਸਿਰਫ 3 ਕਿਲੋ ਹੀ ਚੋਣ ਦਿੰਦੀ ਸੀ, ਕਈ ਵਾਰੀ 4, ਕਈ ਵਾਰੀ ਉਹਦਾ ਦਿਲ ਕੀਤਾ ਤਾਂ ਉਹਨੇ ਸਾਨੂੰ ਪੂਰੇ ਚੋ ਲੈਣ ਦੇਣੇ ਸੀ ਤੇ ਕਈ ਵਾਰੀ ਚੋਣ ਹੀ ਨਹੀਂ ਸੀ ਦੇਣਾ।
ਚੋਣ ਹੀ ਨਹੀਂ ਦੇਣਾ।
ਇਹ ਪ੍ਰੋਬਲਮ ਉਦੋਂ ਤੋਂ ਸ਼ੁਰੂ ਹੋਈ ਸੀ ਜਦੋਂ ਦੀਦੀ ਉਹਦੀ ਅਸਲੀ ਮਾਲਕਣ ਸੀ ਜਿਹੜੀ ਪਹਿਲੀ, ਉਹ ਜਦੋਂ ਉਹਨੂੰ ਦੇਖਣ ਆਏ ਨਾ ਇੱਥੇ, ਜਿੱਦਣ ਉਹਨੂੰ ਦੇਖ ਕੇ ਗਏ, ਉਸ ਤੋਂ ਬਾਅਦ ਉਹ ਏਦਾਂ ਖਰਾਬ ਕਰਨ ਲੱਗ ਪਈ।
ਸਭ ਤੋਂ ਪਹਿਲੀ ਮਾਲਕਣ।
ਸ਼ਾਇਦ ਸਾਡੀ ਉਹ ਗਲਤੀ ਸੀਗੀ, ਸ਼ਾਇਦ ਉਹ ਹੇਰਵਾ ਕਰ ਗਈ ਆਪਣੀ ਪਹਿਲੀ ਮਾਲਕਣ ਦਾ, ਉਹਨੂੰ ਪਤਾ ਲੱਗ ਗਿਆ ਵੀ ਇੱਥੇ ਕੁ ਲਾਗੇ ਛਾਗੇ ਹੀ ਆ, ਸ਼ਾਇਦ ਉਹ ਹੇਰਵਾ ਕਰ ਗਈ ਇਸ ਗੱਲ ਦਾ, ਉਹਦੀ ਵੇਟ ਕਰਦੀ ਸੀ ਜਾਂ ਕਿੱਦਾਂ। ਮਤਲਬ ਕਿ ਉਹ ਪਿਆਰ ਬਹੁਤ ਕਰਦੀ ਸੀ, ਅਸੀਂ ਨਹੀਂ ਝੂਠ ਬੋਲਾਂਗੇ। ਉੱਦਾਂ ਉਹ ਸਾਡੇ ਨਾਲ ਬਹੁਤ ਮਿੱਠੀ ਰਹੀ ਪਹਿਲਾਂ, ਉਹਦੀ ਡਿਲੀਵਰੀ ਵੀ ਕੀਤੀ, ਸਭ ਕੁਛ ਕੀਤਾ, ਉਹਨੂੰ ਕੋਈ ਏਦਾਂ ਦੀ ਪ੍ਰੋਬਲਮ ਨਹੀਂ ਸੀ, ਬਿਲਕੁਲ ਪਿਆਰ ਨਾਲ ਸਾਡੇ ਨਾਲ ਰਹੀ। ਤਾਜ਼ੀ ਸੂਈ ਮੈਂ ਚੋਈ ਵੀ, ਲੇਵਾ ਉਹਦਾ ਖਾਲੀ ਵੀ ਕੀਤਾ ਜਦੋਂ ਪੰਜਵੇਂ ਦਿਨ ਕਰੀਦਾ, ਚੌਥੇ ਪੰਜਵੇਂ ਦਿਨ, ਬਿਲਕੁਲ ਸਹੀ ਸੀ। ਬਸ ਉਦੋਂ ਤੋਂ ਫਿਰ ਮਨ ਅੰਦਰੋਂ ਇੱਕ ਡਰ ਗਿਆ। ਮਨੀ ਦੇ ਬਾਬੇ ਨੂੰ ਮਾਰਨ ਪਈ, ਉਸ ਤੋਂ ਬਾਅਦ ਵਿੱਚ ਫਿਰ ਮਨਵੀਰ ਨੂੰ, ਮੈਨੂੰ ਤਾਂ ਮਾਰਨ ਨਹੀਂ ਪਈ, ਮੈਂ ਝੂਠ ਨਹੀਂ ਬੋਲਾਂਗੀ, ਮਾਰਨ ਨਹੀਂ ਮੈਨੂੰ ਪਈ, ਸਿਰਫ ਚੋਣ ਲੱਗਿਆਂ ਜਿੱਦਾਂ ਉਹਨੇ ਮੈਨੂੰ ਨਾ ਟਾਸਕ ਨਹੀਂ ਦਿੱਤਾ, ਖਤਰੋਂ ਕੇ ਖਿਲਾੜੀ ਨੂੰ ਟਾਸਕ ਦਿੱਤਾ ਹੁੰਦਾ ਵੀ ਤੂੰ 5 ਮਿੰਟ ਵਿੱਚ ਇੰਨਾ ਦੁੱਧ ਚੋਣਾ ਚੋ ਲਾ ਤੇ ਉਸ ਤੋਂ ਬਾਅਦ ਵਿੱਚ ਮੈਂ ਚੱਲੀ, ਮਤਲਬ ਉਹਦਾ ਇਹ ਹਿਸਾਬ ਹੋ ਗਿਆ ਸੀਗਾ। ਤੇ ਇੱਕ ਆਪਣੀ ਹੈਲਥ ਮੇਨ, ਮਨੀ ਦਾ ਬਾਬਾ ਬਜ਼ੁਰਗ ਆ, ਉਹਨਾਂ ਦੇ ਸੱਟ ਫੇਟ ਨਾ ਲੱਗ ਜਵੇ, ਉਸ ਤੋਂ ਬਾਅਦ ਕਿ ਮਨੀ, ਮਤਲਬ ਕਿ ਮਨੀ ਦੇ ਬਾਬੇ ਨੂੰ ਸਭ ਤੋਂ ਜ਼ਿਆਦਾ ਮਨੀ ਦਾ ਸੀਗਾ ਤੇ ਮੇਰੇ ਪੋਤੇ ਦੇ, ਮਤਲਬ ਕਿ ਮਨੀ ਦੇ ਬਾਬੇ ਨੂੰ ਇਹ ਸੀ ਕਿ ਮੇਰੇ ਪੋਤੇ ਦੇ ਉਹ ਸੱਟ ਫੇਟ ਨਾ ਲਾ ਦੇਵੇ ਗਾਂ। ਤੇ ਇਸ ਕਰਕੇ ਅਸੀਂ ਸਾਰਿਆਂ ਨੇ, ਤਾਂ ਹੀ ਅਸੀਂ ਕੱਲ੍ਹ ਵੀ, ਇੱਕ ਦੋ ਦਿਨ ਪਹਿਲਾਂ ਵੀ ਅਸੀਂ ਵਲੌਗ ਇਸੇ ਲਈ ਨਹੀਂ ਸੀ ਪਾਏ, ਇਸੇ ਲਈ ਅਸੀਂ ਰੈਸਟਲੈਸ ਹੋਏ ਪਏ ਸੀਗੇ, ਉਹਦੇ ਪਿੱਛੇ ਸਾਨੂੰ ਬਹੁਤ ਖਪਣਾ ਪੈਂਦਾ ਸੀ। ਤੇ ਫਿਰ ਅਸੀਂ ਸਾਰਿਆਂ ਨੇ ਇਹੋ ਹੀ ਡਿਸੀਜ਼ਨ ਲਿਆ, ਸੋਚ ਸਮਝ ਕੇ। ਮਨੀ ਦੇ ਡੈਡੀ ਨਾਲ ਵੀ ਗੱਲ ਕੀਤੀ, ਉਹਨਾਂ ਨੇ ਵੀ ਇਹੋ ਹੀ ਕਿਹਾ ਵੀ ਜੇ ਤੁਹਾਡੇ ਕੋਲ ਨਹੀਂ, ਤੁਹਾਨੂੰ ਇੱਕ ਉਹਦੇ ਕੋਲੋਂ ਨਾ ਮੈਨੂੰ ਨੈਗੇਟਿਵਿਟੀ ਜਿਹੀ ਆਉਣ ਲੱਗ ਪਈ ਸੀਗੀ, ਮੈਨੂੰ ਇੱਦਾਂ ਲੱਗਣਾ ਵੀ ਇਹ ਕਿਤੇ ਸੱਟ ਫੇਟ ਨਾ ਲਾ ਦੇਵੇ ਜਾਂ ਕਿੱਦਾਂ। ਤਾਂ ਫਿਰ ਇਸ ਕਰਕੇ ਅਸੀਂ ਜਿਨ੍ਹਾਂ ਕੋਲੋਂ ਲਈ ਸੀ, ਅਸੀਂ ਉਹਨਾਂ ਨੂੰ ਹੀ ਵਾਪਸ ਦੇ ਦਿੱਤੀ। ਜਿਨ੍ਹਾਂ ਕੋਲੋਂ ਮਤਲਬ ਅਸੀਂ ਲਈ ਸੀ, ਉਹਨਾਂ ਨੂੰ ਹੀ ਦੇ ਦਿੱਤੀ। ਤੇ ਪਰ ਅਸੀਂ ਉਹਨਾਂ ਨੂੰ ਕਿਹਾ ਸੀ, ਅਸੀਂ ਕਿਹਾ ਰਾਖੀ ਜਿਹੜੀ ਉਹ ਸਾਨੂੰ ਦੇ ਦਿਓ, ਕਿਉਂਕਿ ਸਾਡੀ ਮਿਹਨਤ ਸੀ, 3 ਮਹੀਨੇ ਅਸੀਂ ਉਹਨੂੰ ਸਾਂਭਿਆ ਸੀ, ਉਹਦੀ ਡਿਲੀਵਰੀ ਕੀਤੀ ਸੀ। ਪਹਿਲਾਂ 2 ਮਹੀਨੇ ਪਹਿਲਾਂ ਸਾਂਭੀ, ਫਿਰ ਡਿਲੀਵਰੀ ਤੋਂ ਬਾਅਦ ਚ ਸਾਂਭੀ 15 ਦਿਨ, 2.5 ਮਹੀਨੇ ਪਹਿਲਾਂ, 15 ਦਿਨ ਬਾਅਦ ਵਿੱਚ ਉਹਦੀ ਡਿਲੀਵਰੀ ਕੀਤੀ, ਕਾੜ੍ਹੇ ਦਿੱਤੇ। ਫਿਰ ਤੁਹਾਨੂੰ ਪਤਾ ਇੱਦਾਂ ਦੇ ਮੌਸਮ 'ਚ ਪੱਠਾ ਦਿੱਤਾ, ਤੂੜੀ, ਤੇ ਅਸੀਂ ਉਹਨੂੰ ਫੀਡ ਵੀ ਚਾਰੀ ਸੂਣ ਤੋਂ ਪਹਿਲਾਂ, ਡਰਾਈ ਫੀਡ ਜਿਹੜੀ ਆ, ਡਰਾਈ ਪੀਰੀਅਡ ਵਾਲੀ। ਮਤਲਬ ਕਿ ਉਹ ਸਾਡੀ ਮਿਹਨਤ ਦਾ ਵੀ ਮੁੱਲ ਨਹੀਂ ਸਾਨੂੰ ਦੇ ਕੇ ਗਈ ਗੌਰੀ। ਤੇ ਪਿਆਰ ਉਹਨਾਂ ਸੀ। ਰਾਖੀ ਨੂੰ ਨਾ ਅੱਜ ਵੀ ਅਸੀਂ ਹਵੇਲੀ ਆਉਂਦੇ ਆ ਨਾ, ਜਦੋਂ ਅਸੀਂ ਆਉਂਦੇ ਹੁੰਦੇ ਸੀਗੇ, ਅਸੀਂ ਆਵਾਜ਼ ਮਾਰਨੀ, ਆਉਂਦੇ ਹੀ ਹਵੇਲੀ 'ਚ ਵੜਦੇ ਹੀ ਅਸੀਂ ਆਵਾਜ਼ ਮਾਰਨੀ, "ਰਾਖੀ।" ਉਹਨੇ ਉਦੋਂ ਹੀ ਕੰਨ ਚੱਕ ਲੈਣੇ, ਉਹਨੂੰ ਪਤਾ ਲੱਗ ਜਾਣਾ ਇਹ ਆ ਗਏ, ਹੁਣ ਮੈਨੂੰ ਦੁੱਧ ਪਿਲਾਉਣਾ, ਉਹਨੇ ਟੱਪਣ ਲੱਗ ਪੈਣਾ, ਹਨਾ। ਐਦਾਂ ਬਹੁਤ ਚੁਸਤ ਹੋ ਗਈ ਸੀ ਹੁਣ, ਉੱਚੀਆਂ ਉੱਚੀਆਂ ਛਾਲਾਂ ਲਾਉਂਦੀ ਸੀ। ਅਸੀਂ ਸੋਚਦੇ ਸੀ ਅਸੀਂ ਨਾ ਸਿਆਲਾਂ 'ਚ ਉੱਥੇ ਥਾਂ ਖਾਲੀ ਕਰਕੇ ਜਿੱਥੇ ਸਫੈਦੇ ਆ ਉੱਥੇ ਛੱਡਿਆ ਕਰਾਂਗੇ ਉਹਨੂੰ, ਪਰ ਸਾਨੂੰ ਇਹ ਨਹੀਂ ਸੀ ਪਤਾ ਵੀ ਉਹਨੇ ਐਦਾਂ ਹੋ ਜਾਣਾ, ਗੌਰੀ ਨੇ ਐਦਾਂ ਖਰਾਬ ਕਰਨਾ ਸਾਨੂੰ। ਚਲੋ ਕਈ ਕਮੈਂਟ ਵੀ ਸਾਨੂੰ ਆਏ ਸੀ, ਸਾਹੀਵਾਲ ਗਾਵਾਂ ਕੌੜੀਆਂ ਹੁੰਦੀਆਂ, ਜੇ ਉਹ, ਪਰ ਉਹ ਪਹਿਲਾਂ ਸਾਡੇ ਨਾਲ ਮਿੱਠੀ ਰਹੀ, ਬਾਅਦ ਵਿੱਚ ਕੌੜੀ ਵੀ ਨਹੀਂ ਹੋਈ। ਧਾਰ ਕੱਢਣ ਲੱਗਿਆਂ ਏਦਾਂ ਮਾਰਦੀ ਵੀ ਨਹੀਂ ਸੀ, ਬਸ ਉਹਨੇ ਪਰਾਂ ਚੱਲ ਜਾਣਾ, ਫੇਰ ਨਹੀਂ ਉਹਨੇ ਹੱਥ ਲਾਉਣ ਦੇਣਾ, ਫੇਰ ਉਹਨੇ ਹਿੱਲੀ ਜਾਣਾ, ਹਿੱਲੀ ਜਾਣਾ।
ਮਿਆਣੇ ਪਾਏ ਤੇ ਵੀ ਪਰਾਂ ਜਾਂਦੀ ਸੀ, ਫਿਰ ਉਹ ਸੱਟ ਲੱਗਣ ਦਾ ਵੀ ਡਰ ਉਹਦਾ ਰਹਿੰਦਾ ਸੀਗਾ।
ਜ਼ਿਆਦਾ ਮੇਰਾ ਵੀ, ਇਹਨੂੰ ਵੀ ਡਰ ਸੀ ਮਨੀ ਨੂੰ, ਕਿਉਂਕਿ ਮੇਰੀ ਤਾਂ ਪਹਿਲਾਂ ਹੀ ਹੈਲਥ ਪ੍ਰੋਬਲਮਸ ਬਹੁਤ ਰਹੀਆਂ, ਮੈਂ ਮਸੀਂ ਸਹੀ ਹੋਈ ਹਾਂ। ਤੇ ਪਰ ਰਾਖੀ ਨੂੰ ਅਸੀਂ ਅੱਜ ਵੀ ਮਿਸ ਕਰਦੇ ਹਾਂ। ਅਸੀਂ ਉਹਨਾਂ ਨੂੰ ਰਿਕੁਐਸਟ ਕੀ ਕੀਤੀ ਸੀ ਵੀ ਰਾਖੀ ਸਾਨੂੰ ਦੇ ਦਿਓ, ਬਾਕੀ ਚਲੋ ਅਗਲੇ ਦੀ ਮਰਜ਼ੀ ਆ। ਤੇ ਚਲੋ ਕੋਈ ਬਸ ਕਹਿੰਦੇ ਹੁੰਦੇ ਨਾ, ਦਿਲ ਨੂੰ ਕਈ ਵਾਰ ਇਨਸਾਨ ਨੂੰ ਬਹੁਤ ਬਹੁਤ ਵੱਡੇ ਵੱਡੇ ਘਾਟੇ ਝੱਲਣੇ ਪੈਂਦੇ, ਪਰ ਜਿਹੜਾ ਇਨਸਾਨ ਪਰਮਾਤਮਾ ਦੀ ਰਜ਼ਾ 'ਚ ਰਾਜੀ ਰਵੇ ਤੇ ਰੱਬ ਬਹੁਤ ਕੁਛ ਦਿੰਦਾ। ਤੋ ਸੋ ਅਸੀਂ ਵੀ ਸੋਚ ਲਿਆ ਵੀ ਅਸੀਂ ਗਊਸ਼ਾਲਾ ਵੀ ਸੇਵਾ ਕਰਨ ਜਾਈਦੀ ਆ ਗਾਵਾਂ ਦੀ, ਅਸੀਂ ਉਹ ਸੋਚ ਲਿਆ ਕੋਈ ਸਾਡੇ ਕਰਮਾਂ 'ਚ ਉਹਦੀ ਸੇਵਾ ਹੋਊਗੀ ਤੇ ਅਸੀਂ ਉਹਦੀ 3 ਮਹੀਨੇ ਸੇਵਾ ਕਰ ਲਈ। ਹਾਂ, ਰਾਖੀ ਆ, ਸਾਡੇ ਕਰਮਾਂ 'ਚ ਹੋਈ ਮਿਲ ਜੂਗੀ, ਨਾ ਹੋਈ ਤਾਂ ਨਾ ਮਿਲੂਗੀ। ਹਾਂ, ਪਰ ਇੱਕ ਕੰਨਾਂ ਨੂੰ ਹੱਥ ਲਾ ਲਏ, ਗਾਂ ਅਸੀਂ ਸਾਹੀਵਾਲ ਗਾਂ ਜਿਹੜੀ ਉਹ ਨਹੀਂ ਲੈ ਕੇ ਆਉਣੀ, ਜਰਸੀ ਲੈਣੀ ਅਸੀਂ।
ਜਰਸੀ ਲੈਣੀ ਅਸੀਂ, ਪਰ ਅਸੀਂ ਤਾਜ਼ੀ ਸੂਈ ਲਿਆਵਾਂਗੇ ਤੇ ਜਦੋਂ ਸੂਈ ਨੂੰ ਵੀ 4-5 ਦਿਨ ਹੋ ਗਏ, ਦੁੱਧ ਤੇ ਪੈ ਗਈ, ਤੇ ਧਾਰ ਕੱਢ ਕੇ ਦੇਖ ਕੇ ਫੇਰ ਲੈ ਕੇ ਆਵਾਂਗੇ। ਪਰ ਉਹ ਵੀ ਡਿਸੀਜ਼ਨ ਮੈਂ ਝੂਠ ਨਹੀਂ ਬੋਲਾਂਗੀ, ਮੈਂ ਵਲੌਗਸ ਬਣਾਉਂਦੀ ਆ, ਮੇਰੇ ਸਬਸਕ੍ਰਾਈਬਰ ਮੇਰੇ ਨਾਲ ਜੁੜੇ ਆ, ਮੇਰਾ ਫਰਜ਼ ਬਣਦਾ ਉਹਨਾਂ ਨੂੰ ਹਰ ਇੱਕ ਗੱਲ ਦੱਸਣ ਦਾ, ਖਾਸ ਕਰਕੇ ਇਹਨਾਂ ਨਾਲ, ਕਿਉਂਕਿ ਉਹਨਾਂ ਦਾ ਇਹਨਾਂ ਨਾਲ ਪਿਆਰ ਪੈ ਗਿਆ ਪਸ਼ੂਆਂ ਨਾਲ। ਉਹ ਇਹਨਾਂ ਨੂੰ ਦੇਖਦੇ ਆ, ਉਹਨਾਂ ਨੂੰ ਸਾਡੀ ਅਪਡੇਟ ਚਾਹੀਦੀ ਆ ਵੀ ਅਸੀਂ ਕੀ ਕਰਦੇ ਆ, ਕੀ ਨਹੀਂ ਕਰਦੇ। ਸੋ ਹਜੇ ਅਸੀਂ ਕੋਈ ਡਿਸੀਜ਼ਨ ਨਹੀਂ ਲੈਣਾ ਵੀ ਅਸੀਂ ਕੋਈ ਗਾਂ ਲੈ ਕੇ ਆਈਏ। ਇਹਦਾ ਸਭ ਤੋਂ ਵੱਡਾ ਕਾਰਨ ਇਹ ਆ ਕਿ ਇਨ ਫਿਊਚਰ ਆਉਣ ਵਾਲੇ ਮਹੀਨਿਆਂ 'ਚ ਹੋ ਸਕਦਾ ਮੈਂ ਜਾਵਾਂ ਮਨਵੀਰ ਦੇ ਡੈਡੀ ਕੋਲ ਫੋਰਨ 2-3 ਮਹੀਨਿਆਂ ਲਈ, ਜ਼ਿਆਦਾ ਟਾਈਮ ਲਈ ਨਹੀਂ, 2-3 ਮਹੀਨਿਆਂ ਵਾਸਤੇ। ਤੇ ਇਨ ਫਿਊਚਰ ਮਤਲਬ ਕਿ ਜਿਹਨੂੰ ਕਹਿ ਦੋ ਕਿ ਨਵੇਂ ਸਾਲ ਦੇ ਵਿੱਚ। ਸੋ ਇਸ ਕਰਕੇ ਇਹ ਵੀ ਡਿਸੀਜ਼ਨ ਲਿਆ ਵੀ ਹਜੇ ਅਸੀਂ ਥੋੜ੍ਹਾ ਉਹ ਕਰਦੇ ਆ, ਸਟਾਪ ਕਰਦੇ ਆ, ਹਜੇ ਨਹੀਂ ਅਸੀਂ ਲੈਣਾ। ਪਹਿਲਾਂ ਮੈਂ ਇਹਨਾਂ ਕੋਲ ਜਾ ਆਵਾਂ, ਜੇ ਮੈਂ ਨਾ ਗਈ ਤਾਂ ਇਹ ਆਊਗੇ 3 ਮਹੀਨੇ ਰਹਿਣ ਵਾਸਤੇ ਜਾਂ 2 ਮਹੀਨੇ, ਫਿਰ ਇਹਨਾਂ ਨਾਲ ਵੀ ਕਈ ਪਾਸੇ ਮੈਨੂੰ ਜਾਣਾ ਪੈਂਦਾ। ਫਿਰ ਇਸ ਕਰਕੇ ਅਸੀਂ ਇਹਨਾਂ ਦੇ ਆਏ ਤੇ ਇਹਨਾਂ ਨੂੰ ਨਾਲ ਲੈ ਕੇ ਜਾਂ ਗਾਂ ਲੈ ਕੇ ਆਵਾਂਗੇ, ਜਾਂ ਜੇ ਮੈਂ ਚਲੇ ਗਈ ਫਿਰ ਮੈਂ ਉੱਥੋਂ ਵਾਪਸ ਆ ਕੇ ਫਿਰ ਅਸੀਂ ਗਾਂ ਲਵਾਂਗੇ ਜਰਸੀ। ਸੋ ਇਹੋ ਆ ਇਨ ਫਿਊਚਰ, ਬਾਕੀ ਤੁਹਾਨੂੰ ਪਤਾ ਉਹੀ ਹੋਣਾ ਜੋ ਪਰਮਾਤਮਾ ਨੂੰ ਮਨਜ਼ੂਰ ਆ। ਕੋਈ ਕਿਸੇ ਦਾ ਉਹ ਪੱਕਾ ਨਹੀਂ ਹੁੰਦਾ ਵੀ ਆਹੀ ਕੰਮ ਕਰਨਾ ਕਰਨਾ, ਜੋ ਕਰਮਾਂ 'ਚ ਲਿਖਿਆ ਉਹੀ ਹੁੰਦਾ। ਹੁਣ ਸਾਡੇ ਘਰ ਸਾਨੂੰ ਇਹ ਸੀ ਵੀ ਅਸੀਂ ਉਹਨੂੰ ਬਹੁਤ ਵਧੀਆ ਗਾਂ ਸੋਚ ਕੇ ਉਹਨੂੰ ਲਿਆ ਸੀ ਵੀ ਇੰਨਾ, ਮਤਲਬ ਕਿ ਉਹਦਾ ਜੇ ਅਸੀਂ ਚਾਰੇ ਥਣ ਉਹਦੇ ਚੋਨੇ ਸੀ ਤਾਂ ਕਮ ਸੇ ਕਮ 9-10 ਕਿਲੋ ਦੁੱਧ ਸੀ ਮਨੀ, ਹਨਾ, ਉਹਦੇ ਥੱਲੇ। ਪਰ ਅਸੀਂ ਚਾਰੇ ਥਣ ਕਦੀ ਚੋਏ ਨਹੀਂ, ਅਸੀਂ ਦੋ ਰਾਖੀ ਨੂੰ ਛੱਡੀ ਦੇ ਸੀ।
ਉਹ ਵੀ ਇੱਕ ਟਾਈਮ ਦਾ।
ਉਹ ਵੀ ਇੱਕ ਟਾਈਮ ਦੇ ਦੋ। ਤੇ ਕਈ ਵਾਰੀ ਤੇ ਇੰਨੇ ਅੱਕ ਜਾਈਦਾ ਸੀ, ਉਹਨੂੰ ਤਿੰਨ ਥਣ ਵੀ ਸਾਨੂੰ ਬੁਲਾਉਣੇ ਪੈਂਦੇ ਸੀ ਵੀ ਤਾਂ ਜੋ ਉਹਦੇ ਥਣ ਚੱਲਦੇ ਰਹਿਣ, ਵੀ ਕੋਈ ਖਰਾਬੀ ਨਾ ਹੋ ਜਾਵੇ। ਤੇ ਬਸ ਇਹੋ ਹੀ ਜੀ ਸੀ ਕਾਰਨ, ਤਾਂ ਕਰਕੇ ਐਤਵਾਰ ਅਸੀਂ ਮਾਰਕੀਟ ਗਏ ਸੀ, ਉਹ ਸਾਡਾ ਵਲੌਗ ਬਣਾਇਆ। ਫਿਰ ਅਸੀਂ ਅਗਲੇ ਦਿਨ ਨਾ ਵਲੌਗ ਸਾਡਾ ਜੀ ਕੀਤਾ, ਨਾ ਹੀ ਅਸੀਂ ਪਾਇਆ। ਕਿਉਂਕਿ ਮਨ ਨੂੰ ਕਹਿੰਦੇ ਹੁੰਦੇ ਨਾ, ਇੱਕ ਤੇ ਕਈਆਂ 'ਚ ਬਹੁਤ ਹਿੰਮਤ ਹੁੰਦੀ, ਲੋਕ ਬਣਾ ਲੈਂਦੇ ਆ ਵਲੌਗ, ਉਹ ਪਾ ਵੀ ਦਿੰਦੇ ਆ ਰੋਂਦਿਆਂ ਦੇ ਵੀ, ਪਰ ਸਾਡੇ ਤੋਂ ਨਹੀਂ ਬਣਾਇਆ ਗਿਆ। ਮਨੀ ਨੂੰ ਮੈਂ ਕਿਹਾ, ਮੈਂ ਕਿਹਾ, ਮਨੀ, ਮਾੜੀ ਜਿਹੀ ਵੀਡੀਓ ਬਣਾ ਲਈਂ, ਵਿੱਚ ਹਿੰਮਤ ਹੀ ਨਹੀਂ ਪਈ। ਕਹਿੰਦੇ, ਨਹੀਂ ਮੰਮਾ, ਮੇਰਾ ਨਹੀਂ ਮਨ ਕਰਦਾ ਵਲੌਗ ਬਣਾਉਣ ਨੂੰ। ਤੇ ਉਹ ਸਵੇਰੇ ਸਵੇਰੇ ਲੈ ਗਏ ਸੀਗੇ। ਕੱਲ੍ਹ ਸੋਮਵਾਰ ਹੈ ਨਾ?
ਪਰਸੋਂ।
ਨਹੀਂ, ਕੱਲ੍ਹ ਸੋਮਵਾਰ ਗਈ ਸਵੇਰੇ ਸਵੇਰੇ ਉਹ।
ਓਕੇ।
ਅੱਜ ਮੰਗਲਵਾਰ ਆ। ਇਹ ਮੰਗਲਵਾਰ ਅਸੀਂ ਵੀਡੀਓ ਬਣਾਉਂਦੇ, ਸੋਮਵਾਰ ਸਵੇਰੇ ਸਵੇਰੇ ਉਹ ਚਲੇ ਗਈਆਂ ਸੀ ਦੋਨੇ, ਰਾਖੀ ਤੇ ਗੌਰੀ। ਉਦੋਂ ਦੀ ਸਾਨੂੰ ਹਵੇਲੀ ਇੰਨੀ ਸੁੰਨੀ ਲੱਗਦੀ ਹੈ ਨਾ, ਛੱਡ
ਹਵਾ।
ਹਵਾ ਨਾ। ਤੇ ਚਲੋ ਜੀ, ਧਾਰ ਕੱਢ ਲਈ ਅਸੀਂ ਹੁਣ ਮੰਗੋ ਦੀ।
ਉਹ ਹੀ ਅੰਦਰ ਆ ਗਈ।
ਇਹ ਵਿਚਾਰੀ ਓਨੇ ਦਿਨ ਬਾਹਰ ਰਹੀ ਜਿੰਨੇ ਦਿਨ ਉਹ ਸੀ, ਮੀਂਹ ਵੀ ਬਹੁਤ ਸੀ।
ਕਿਉਂਕਿ ਉਹ ਦਵਾਈ ਦਾ, ਇਹ ਉਹਦਾ ਤੇ ਕਰਦੀ, ਇਹਨੂੰ ਵੀ ਮਾਰਦੀ ਸੀ।
ਮਾਰਨ ਲੱਗ ਪਈ ਸੀ ਇਹਨੂੰ, ਫਿਰ ਹੁਣ ਇਹਨੂੰ ਅੰਦਰ ਕੀਤਾ ਸੀ। ਇਹਦੀ ਮੈਡੀਸਿਨ ਲੈ ਕੇ ਨਹੀਂ ਆਏ, ਮਨੀ ਲੈ ਕੇ ਆਇਆ ਨਾ? ਹਾਂ, ਅੱਜ ਤੋਂ ਇਹਦੀ ਮੈਡੀਸਿਨ ਸਟਾਰਟ ਹੋ ਜਾਣੀ ਹੈ ਜੀ। ਧਾਰ ਕੱਢ ਕੇ ਮੰਗੋ ਦੀ ਤੇ ਫਿਰ ਗੰਗਾ ਦੀ ਮੈਡੀਸਿਨ ਦਈਏ।
ਗੰਗਾ ਵਾ ਜਿਹੜੀ, ਉਹ ਮਨੀ ਨਾਲ ਬਹੁਤ ਫਰੈਂਡਲੀ ਆ। ਮਨੀ ਚਾਹੇ ਉਹਦੀ ਲੱਤ ਚੱਕੇ, ਕੁਛ ਵੀ ਕਰੇ, ਮੈਨੂੰ ਇਹ ਆ ਵੀ ਮਨੀ ਨੂੰ ਨਹੀਂ ਉਹ ਕਦੀ ਕੁਛ ਕਹੂਗੀ। ਉਹ ਪਸ਼ੂ ਦੀ ਹਿਸਟਰੀ ਪਤਾ ਹੁੰਦੀ ਆ। ਹੁਣ ਇਹਨੂੰ ਆਈ ਨੂੰ ਵੀ ਟਾਈਮ ਹੋ ਗਿਆ, ਇਹ ਤੋਂ ਡਰਦੀ, ਉਹ ਡਰਦੀ ਨਹੀਂ ਸੀ ਕਿਸੇ ਤੋਂ। ਮਤਲਬ ਕਿ ਉਹ ਅਸੀਂ ਨਹੀਂ ਸੀ ਉਹਦੇ ਤੇ ਹਾਵੀ ਹੁੰਦੇ। ਜੇ ਇੱਕ ਸਾਡਾ ਕੁੱਟਣ ਨੂੰ ਤਾਂ ਜੀ ਨਹੀਂ ਸੀ ਕਰਦਾ। ਤੁਹਾਨੂੰ ਸਹੀ ਗੱਲ ਦੱਸਾਂ ਨਾ, ਉਹ ਵੀ ਸਾਨੂੰ ਕਹਿੰਦੇ ਸੀ, ਇਹਨੂੰ ਫੜਕਾਓ, ਇਹ ਕਰੋ। ਮੈਂ ਮਨੀ ਨੂੰ ਕਿਹਾ, ਮੈਂ ਕਿਹਾ, ਨਹੀਂ ਮਨੀ, ਅਸੀਂ ਨਹੀਂ ਮਾਰਨਾ।
ਇੱਕ ਡੰਗਰ ਹੁੰਦਾ ਕੁੱਟਿਆ ਮਾੜਾ ਜਿਹਾ, ਸੋਟੀ ਚੱਕੀ, ਡਰ ਕੇ ਪਿੱਛੇ ਹੋ ਜਾਂਦਾ ਸੀ। ਉਹ ਡਰਦੀ ਨਹੀਂ ਸੀ, ਉਹ ਮੋਹਰਿਓਂ ਮਾਰਨ ਆਉਂਦੀ ਸੀ।
ਮਾਰਨ ਆਉਂਦੀ ਸੀ। ਇੱਕ ਉਹ ਨਾ, ਮਤਲਬ ਕਿ ਅਸੀਂ ਨਹੀਂ ਸੀ ਉਹਦੇ ਤੇ ਹਾਵੀ ਹੁੰਦੇ, ਉਹ ਸਾਡੇ ਤੇ ਹਾਵੀ ਹੋ ਜਾਂਦੀ ਸੀ। ਮਤਲਬ ਕਿ ਉਹ ਡੋਮੀਨੇਟ ਸੀਗੀ ਗਾਂ, ਡੋਮੀਨੇਟ ਮਤਲਬ ਕਿ ਉਹ ਆਪਣਾ ਦਬਦਬਾ ਰੱਖਦੀ ਸੀ, ਉਹਨੂੰ ਸਾਡੇ ਨਾਲ ਕੋਈ ਮਤਲਬ ਨਹੀਂ ਸੀ, ਸਿਰਫ ਤੇ ਪਿਆਰ। ਮੰਗੋ ਤੇ ਓਨਾ ਚਿਰ ਡਰਦੀ ਰਹੀ ਜਿੰਨਾ ਚਿਰ ਉਹ ਸਾਡੇ ਕੋਲ ਰਹੀ। ਉਹ ਚਲੇ ਗਈ, ਮੰਗੋ ਨਾਲ ਹੀ ਡੋਮੀਨੇਟ ਹੋ ਗਈ ਆਪਣੀ ਜਗ੍ਹਾ ਤੇ, ਹੈ ਨਾ, ਹਵੇਲੀ ਦਾ ਮਾਲਕ ਬਣ ਗਿਆ ਮੰਗੋ ਨਾਲ ਹੀ। ਮੈਂ ਲਿਆਵਾਂ ਬਾਲਟੀ ਧੋ ਕੇ? ਜੱਸੀ, ਮੈਂਟੀ ਦੇਣੀ ਆ ਉਹ ਵਾਲੀ, ਜਿਹੜੀ ਉਹਨੇ ਕਿਹਾ ਸੀ, ਦੋ ਇਕੱਠੀਆਂ ਦੇਣੀਆਂ। ਪਿੱਛੋਂ ਟੀ-ਸ਼ਰਟ ਕਿੰਨੀ ਲਬੇੜੀ ਹੋਈ ਆ। ਹੈਗੀ ਆ, ਉਹਨੂੰ ਕੀ ਕਹੀਦਾ, ਅੱਗ। ਪਾ ਲਿਆ ਵਾ ਲਵਾਂਡੇ 'ਚ? ਇਹਨੂੰ ਗੋਲੀ ਦੇ, ਫੇਰ ਮੈਂ ਲਵਾਂਡੇ 'ਚ ਪਾ ਕੇ ਲੈ ਕੇ ਆਉਂਦੀ, ਇਹਨੂੰ ਫੇਰ ਧੋਣੀ ਦੇਵਾਂ। ਮੱਛਰ ਮੁੱਛਰ ਨਾਲੇ ਭੱਜ ਜਾਂਦਾ ਉਹਨਾਂ ਨਾਲ। ਇੱਥੇ ਬਾਹਰ ਹੀ ਰੱਖ ਦਾਂਗੇ। ਆਹ ਤੇ ਇੰਨੀ ਡਰਪੋਕ ਆ ਨਾ, ਸਹੀ ਮੰਨੋ ਨਾ, ਕਈ ਵਾਰੀ ਮੈਂ ਸੋਚੂੰ ਮੈਂ ਇਹਦਾ ਬਹੁਤ ਸਾਥ ਦੇਣਾ ਮਨੀ ਦਾ ਇਸ ਕੰਮ 'ਚ। ਜਦੋਂ ਇੱਦਾਂ ਪਸ਼ੂ ਕਰਦੇ ਇੱਕ ਬੱਚੇ ਦਾ ਡਰ ਜਿਹਾ ਹੁੰਦਾ, ਫੇਰ ਮੇਰਾ ਜੀ ਕਰੂ, ਮਨੀ, ਕੋਈ ਹੋਰ ਬਿਜ਼ਨਸ ਕਰ ਲਾ।
ਕਾਰੋਬਾਰ ਜਿਹੜਾ ਮਰਜ਼ੀ, ਸਭ ਤੋਂ ਡਰ ਹੁੰਦਾ।
ਖਾ ਗਈ। ਇਹ ਤੇਰੀ ਭੂਤਨੀ ਐ ਤੇਰੀ। ਜਰਸੀ ਮੈਡਮ ਹੈ ਉਹ, ਜਰਸੀ ਮੈਡਮ। ਚਲੀਏ।
ਹੱਥ ਆ ਮੇਰਾ।
ਓਏ, ਬੱਦਲ ਗਰਜਣ ਲੱਗ ਪਿਆ, ਰੱਬ ਨੇ ਪਤਾ ਨਹੀਂ ਕੀ ਕਰਨਾ ਸੱਚੀ। ਮੈਂ ਕਿਹਾ ਪੱਖਾ ਚਲਾ ਨਹੀਂ ਸਕਦੇ ਨੇ, ਮੱਖੀ ਮੱਛਰ ਤੋਂ ਇਹ ਦੇ ਦਿੰਦੇ ਆ ਫੇਰ। ਉਦਣ ਮੱਖੀ ਮੱਛਰ ਹੈ ਨਹੀਂ ਸੀਗਾ, ਆਪਾਂ ਇਹ ਲਾ ਕੇ ਗਏ ਜਿੱਦਣ। ਆ ਪਾਤੇ ਇਹਦੇ ਵਿੱਚ ਉਹ?
ਪਾਤੇ ਸਰ।
ਇਹਦੀ ਮੈਨੂੰ ਵੀ ਮਹਿਕ ਬਹੁਤ ਸੋਹਣੀ ਲੱਗਦੀ ਇਹਦੀ।
ਹੈ ਹੀ ਸੋਹਣੀ ਆ।
ਗੁੱਗਲ ਉਹ ਵਾ ਨਾ, ਗੁੱਗਲ ਕਹੀ ਜਾਂਦੀ, ਉਹ ਹਵਨ ਸਮੱਗਰੀ ਹੈ ਨਾ ਉਹਦੇ ਨਾਲ। ਤੇ ਚਲੋ ਜੀ, ਜੋ ਸਾਡੇ ਕਰਮਾਂ ਦਾ। ਤਾਂ ਇਹ ਸੀ ਸਾਡਾ ਵਲੌਗ, ਬਸ ਇਹੀ ਕਾਰਨ। ਹਾਂ, ਜਸਕਰਨ ਨੇ ਬਿਲਕੁਲ ਸਹੀ ਗੈਸ ਕੀਤਾ ਸੀ। ਕਹਿੰਦਾ ਸੀ ਪੱਕਾ ਗੋਰੀ ਕਰਕੇ ਮਨੀ ਨੂੰ ਡਾਂਟ ਪਈ ਹੋਣੀ ਆ ਤੇ ਮਨੀ ਤਾਂ ਰੋਇਆ। ਮੈਂ ਕਿਹਾ ਨਹੀਂ ਸੀ, ਮੈਂ ਕਿਹਾ ਮੈਂ ਇਹਨੂੰ ਡਾਂਟਿਆ, ਰੋ ਪਿਆ। ਉਹਨੇ ਗੈਸ ਕੀਤਾ ਸੀ, ਕਹਿੰਦਾ ਗੋਰੀ ਕਰਕੇ ਮਨੀ ਨੂੰ ਡਾਂਟਿਆ ਹੋਣਾ।
ਉਹ ਤਾਂ ਹਜੇ ਵੀ ਪੈਣ ਡਈ ਆ।
ਹਾਂ, ਤੇ ਕਿਉਂਕਿ ਮਨੀ ਰਕਮ ਹੁੰਦੀ ਰਕਮ, ਪੈਸਾ ਬਣਾਉਣਾ ਸੌਖਾ ਨਹੀਂ। ਇੱਕਦਮ ਪੈਸਾ ਦੇ ਕੇ ਚੀਜ਼ ਲੈਣੀ, ਇਹ ਕਦੀ ਗਲਤੀ ਨਾ ਕਰੀਂ ਕਦੀ, ਜਦ ਤੱਕ ਤੂੰ ਪਸ਼ੂ ਪਰਖਦਾ ਨਹੀਂ, ਚੋ ਕੇ ਨਹੀਂ ਦੇਖਦਾ ਕੁਛ ਵੀ, ਤੇ ਬਾਕੀ ਇਹ
ਆਹ ਤਾਂ ਪਰਖ ਲਿਆ।
ਸਾਰੀਆਂ ਇਹਦੇ ਵਰਗੀਆਂ ਨਹੀਂ ਹੋਣੀਆਂ ਦੁਨੀਆ ਤੇ, ਇਹਦੇ ਵਰਗੀਆਂ ਨਹੀਂ ਗੀਆਂ ਸਾਰੀਆਂ, ਤੈਨੂੰ ਇਹ ਵੀ ਦੱਸ ਦਿੰਦੀ ਆ। ਤੇ ਚਲੋ ਜੀ, ਇਹਦੇ ਨਾਲ ਹੀ ਕਰਦੇ ਹਾਂ ਜੀ ਆਪਾਂ ਅੱਜ ਦੇ ਵਲੌਗ the and.
ਐਕਸਪੀਰੀਅੰਸ ਆ ਜੂ ਹੌਲੀ ਹੌਲੀ।
Please, ਕੀ ਕਰੀਏ, ਸਾਡਾ ਚੈਨਲ ਲਾਈਕ ਕਰ ਦਿਓ, ਸ਼ੇਅਰ ਕਰ ਦਿਓ, ਸਬਸਕ੍ਰਾਈਬ ਕਰ ਦਿਓ। ਸਤਿ ਸ਼੍ਰੀ ਅਕਾਲ ਸਾਰਿਆਂ। ਇੱਕ ਨਾ ਇੱਕ ਹੋਰ ਮੈਂ ਤੁਹਾਨੂੰ ਗੱਲ ਦੱਸਦੀ ਮੈਂ ਵਲੌਗ the and. ਉਹ ਇੱਕ ਨਾ ਸਿਰ ਵੀ ਹਿਲਾਉਂਦੀ ਰਹਿੰਦੀ ਸੀ ਐਂ ਕਰਕੇ, ਮੋਰ ਨੂੰ ਕਰਕੇ। ਤੁਸੀਂ ਦੇਖਿਆ ਹੀ ਹੋਣਾ ਮੇਰੀਆਂ ਵੀਡੀਓਜ਼ ਦੇ ਵਿੱਚ, ਉਹਦਾ ਸਿਰ ਏਦਾਂ ਹਿੱਲਦਾ ਹੀ ਰਹਿੰਦਾ ਸੀ। ਤੇ ਮੈਂ ਮਨੀ ਨੂੰ ਇੱਕ ਵਾਰੀ, ਮਨੀ ਇੱਕ ਵਲੌਗ 'ਚ ਮੈਂ ਕਿਹਾ ਵੀ ਸੀਗਾ, ਸਬਸਕ੍ਰਾਈਬਰਸ ਨੂੰ ਵੀ ਦੱਸਿਆ ਸੀ, ਮੈਂ ਕਿਹਾ ਜਦੋਂ ਏਦਾਂ ਸਿਰ ਹਿਲਾਉਂਦੀ ਰਹਿੰਦੀ ਨਾ, ਮੈਨੂੰ ਅੰਦਰੋਂ ਇੱਕ ਅਜੀਬ ਜਿਹੀ, ਉਹਨੂੰ ਕੀ ਕਹੀਦਾ, ਨੈਗੇਟਿਵਿਟੀ ਜਿਹੀ, ਇੱਕ ਡਰ ਜਿਹਾ ਉਹ ਹੋਣ ਲੱਗ ਪਿਆ। ਇੱਕ ਮੈਨੂੰ IBS D, ulcerative colitis ਦੀ ਪ੍ਰੋਬਲਮ ਮੇਰੀ ਹਟ ਤਾਂ ਗਈ, ਬਟ ਉਹ ਕਦੀ ਵੀ ਮੈਨੂੰ ਹੋ ਸਕਦੀ, ਡਾਕਟਰ ਨੇ ਕਿਹਾ ਸੀ ਡਿਪਰੈਸ਼ਨ ਨਾਲ, ਸਟ੍ਰੈਸ ਨਾਲ। ਸੋ ਮੈਂ ਇੱਦਾਂ ਦੀਆਂ ਚੀਜ਼ਾਂ ਤੋਂ ਬਹੁਤ ਜਲਦੀ ਘਬਰਾ ਜਾਂਦੀ, ਟੈਨਸ਼ਨ ਨਾਲ, ਤੇ ਫਿਰ ਮੈਨੂੰ ਇੱਦਾਂ ਹੁੰਦਾ ਮੇਰੀ ਪ੍ਰੋਬਲਮ ਨਾ ਸਟਾਰਟ ਹੋ ਜਾਵੇ। ਪੈਸਾ ਉੱਤੇ ਬਹੁਤ ਲੱਗਦਾ ਉਹਦਾ ਟ੍ਰੀਟਮੈਂਟ, ਹਰ ਇੱਕ ਨੂੰ ਪਤਾ, ਜਿਹਨੂੰ ਵੀ ਕਿਸੇ ਨੂੰ ਪ੍ਰੋਬਲਮ ਹੋਊਗੀ, ਉਸ ਇਨਸਾਨ ਉਹ ਸਮਝ ਸਕਦਾ, ਮੇਰਾ ਡਰ ਸਮਝ ਸਕਦਾ ਜਿਨ੍ਹਾਂ ਨੂੰ ਇਹ ਪ੍ਰੋਬਲਮ ਰਹਿ ਚੁੱਕੀ ਆ। ਹੈਗੇ ਆ ਨਾ ਕੁਛ ਮੇਰੇ ਸਬਸਕ੍ਰਾਈਬਰ ਹੈਗੇ ਆ IBSD ਤੇ ਅਲਸਰੇਟਿਵ ਕੋਲਾਈਟਿਸ ਵਾਲੇ ਜਿਹੜੇ ਵਲੌਗ ਦੇਖਦੇ ਆ, ਤੇ ਸੋ ਉਹ ਸਮਝ ਸਕਦੇ ਇਸ ਗੱਲ ਨੂੰ। ਤੇ ਬਸ ਇਹੀ ਕਾਰਨ ਸੀਗੇ ਜੀ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।